Amazon ਦੇ ਅੰਦਰ ਇੱਕ ਗੁਟਕਾ ਸਾਹਿਬ, ਜਿਹੜੇ ਜਾਪ ਸਾਹਿਬ ਹੈ, ਜਪਜੀ ਸਾਹਿਬ ਹੈ, ਨਿਤਨੇਮ ਹੈ, ਇਹ ਲੋਕ ਫ੍ਰੀ ਇਹ ਉੱਥੇ ਸੇਲ ਕਰ ਰਹੇ ਨੇ। ਜਿਹੜੇ ਲੋਕ ਉਹਨੂੰ ਡਿਲੀਵਰੀ ਕਰਨ ਜਾਣਗੇ, ਉਹਨਾਂ ਨੇ ਪਾਨ, ਬੀੜੀ, ਤਮਾਕੂ ਕੀ ਖਾਧਾ ਹੋਏਗਾ, ਕੋਈ ਪਤਾ ਨਹੀਂ। ਇਹਨਾਂ ਨੇ ਹੁਣ Guru Granth Sahib ਵੀ ਸ਼ੁਰੂ ਕਰਤਾ ਹੈ ਔਰ ਇਹਨਾਂ ਕੋਲ ਕੋਈ ਸਟਾਕੇਜ ਨਹੀਂ ਹੈ ਕਿ ਜਿੱਥੇ ਉਹ ਮਹਾਰਾਜ ਦਾ ਜਿਹੜਾ ਗੁਟਕਾ ਸਾਹਿਬ ਹੈ, ਉਹਨੂੰ ਸਹੀ ਤਰੀਕੇ ਰੱਖਣ ਦਾ, ਸੰਭਾਲਣ ਦਾ ਕੋਈ ਸਟਾਕ ਇਹਨਾਂ ਕੋਲ ਨਹੀਂ ਹੈ। ਮੇਰਾ ਫਿਰ ਇੱਕ ਵਾਰੀ ਕਹਿਣਾ ਹੈ ਕਿ ਫਿਰ ਇੱਕ ਬਰਗਾੜੀ ਕਾਂਡ ਜਿਹੜਾ ਪੰਜਾਬ ਹੋਇਆ ਸੀ, ਉਹ ਦਿੱਲੀ ਜਾਂ ਕਿਸੇ ਹੋਰ ਜਗ੍ਹਾ ਨਾ ਹੋ ਜਾਏ। ਜਿਹੜਾ ਬੰਦਾ ਗੁਟਕਾ ਸਾਹਿਬ ਮੰਗਾ ਰਿਹਾ ਹੈ, ਇਹਨੂੰ ਫਾੜ ਕੇ, ਸੱਟ ਕੇ ਕੁਝ ਕਰ ਦੇ, ਕੋਈ ਕੁਝ ਹੋਰ ਕਰ ਦੇ, ਉਹਦੀ ਜ਼ਿੰਮੇਵਾਰੀ ਕਿਹਦੀ ਹੈ? Amazon ਦੀ ਜ਼ਿੰਮੇਵਾਰੀ ਨਹੀਂ ਹੈ। ਜਾਂ ਉਸ Amazon ਦੇ ਅੰਦਰ Guru Granth Sahib ਮਹਾਰਾਜ ਦਾ ਵੀ ਉਹਨਾਂ ਨੇ ਕਰਤਾ ਹੈ। ਹੁਣ ਪਹਿਲੀ ਗੱਲ ਤਾਂ ਇਹ ਦੇਖਣਾ ਹੋਇਆ ਹੋਵੇਗਾ ਕਿ Guru Granth Sahib ਮਹਾਰਾਜ ਇਹ ਛਪਾ ਕਿੱਥੋਂ ਰਹੇ ਨੇ, ਪ੍ਰਿੰਟ ਕਿੱਥੋਂ ਕਰਾ ਰਹੇ ਨੇ, ਪ੍ਰਿੰਟਿੰਗ ਦਾ ਸੋਰਸ ਕੀ ਹੈ ਇਹਨਾਂ ਦਾ, Amazon ਦਾ, Amazon ਕਿੱਥੋਂ ਪਰਚੇਜ਼ ਕਰ ਰਹੀ ਹੈ, ਕਿਹੜੀ ਸੰਸਥਾ ਇਹਨਾਂ ਨੂੰ ਦੇ ਰਹੀ ਹੈ। ਮੇਰੀ ਕੰਪਲੇਂਟ ਦਾ ਮਕਸਦ ਇਹ ਸੀ ਕਿ Amazon ਦੇ ਅੰਦਰ ਇੱਕ ਗੁਟਕਾ ਸਾਹਿਬ, ਜਿਹੜੇ ਜਾਪ ਸਾਹਿਬ ਹੈ, ਜਪਜੀ ਸਾਹਿਬ ਹੈ, ਨਿਤਨੇਮ ਹੈ, ਇਹ ਲੋਕ ਫ੍ਰੀ ਇਹ ਉੱਥੇ ਸੇਲ ਕਰ ਰਹੇ ਨੇ। ਮੇਰਾ ਮੁੱਦਾ ਇਹ ਵੀ ਸੀ ਕਿ ਜਿਹੜਾ ਸੇਲ ਕਰ ਰਹੇ ਨੇ, ਆਨਲਾਈਨ ਕਰ ਰਹੇ ਨੇ, ਜਿਹੜੇ ਲੋਕ ਉਹਨੂੰ ਡਿਲੀਵਰੀ ਕਰਨ ਜਾਣਗੇ, ਉਹਨਾਂ ਨੇ ਪਾਨ, ਬੀੜੀ, ਤਮਾਕੂ ਕੀ ਖਾਧਾ ਹੋਏਗਾ, ਕੋਈ ਪਤਾ ਨਹੀਂ, ਕਿਸ ਦਾ ਧਿਆਨ ਉਸ ਪਾਸੇ ਹੈ ਨਹੀਂ। ਇਹਨਾਂ ਨੇ ਹੁਣ Guru Granth Sahib ਵੀ ਸ਼ੁਰੂ ਕਰਤਾ ਹੈ ਔਰ ਇਹਨਾਂ ਕੋਲ ਕੋਈ ਸਟਾਕੇਜ ਨਹੀਂ ਹੈ ਕਿ ਜਿੱਥੇ ਉਹ ਮਹਾਰਾਜ ਦਾ ਜਿਹੜਾ ਗੁਟਕਾ ਸਾਹਿਬ ਹੈ, ਉਹਨੂੰ ਸਹੀ ਤਰੀਕੇ ਰੱਖਣ ਦਾ, ਸੰਭਾਲਣ ਦਾ ਕੋਈ ਸਟਾਕ ਇਹਨਾਂ ਕੋਲ ਨਹੀਂ ਹੈ। ਮੇਰੀ ਕੰਪਲੇਂਟ ਸੀ, ਅੱਜ ਮੈਂ ਡੀਸੀਪੀ ਸਾਹਿਬ ਨੂੰ ਮਿਲਿਆ। ਮੇਰੀ ਕੰਪਲੇਂਟ ਸੀ ਕਿ ਇਹਦੇ ਤੇ ਰੋਕ ਲਗਾਈ ਜਾਏ, ਕਿਉਂਕਿ ਸਿੱਖ ਭਾਵਨਾ ਨਾਲ ਖਿਲਵਾੜ ਜਿਹੜੀ ਹੈ ਇੱਕ ਵਾਰੀ ਫਿਰ ਜਿਹੜੀ Amazon ਕੰਪਨੀ ਕਰ ਰਹੀ ਹੈ। ਹੁਣ ਜਿਹੜਾ ਲੋਕ ਆਨਲਾਈਨ ਮੰਗਵਾ ਰਹੇ ਨੇ, ਉਹ ਲੋਕ ਕਿਸ ਧਾਰਨਾ ਨਾਲ ਮੰਗਾਣਗੇ? ਹਰ ਬੰਦਾ ਤੇ ਪੜ੍ਹੇਗਾ ਨਹੀਂ ਕਿਸ ਧਾਰਨਾ ਨਾਲ ਮੰਗਾ ਰਿਹਾ, ਕੁਝ ਹੋ ਰਿਹਾ। ਮੈਨੂੰ ਲੱਗ ਨਹੀਂ ਰਿਹਾ ਕਿ ਇਹ ਜਿਹੜਾ Guru Granth Sahib ਕਿਤੇ ਨੇ ਗੁਟਕਾ ਸਾਹਿਬ ਜਿਹਦੇ ਕੋਲ ਆਏਗਾ, ਉਹਨੂੰ ਪੜ੍ਹੇਗਾ ਵੀ। ਬਹੁਤ ਘੱਟ ਲੋਕ ਹੋਣਗੇ ਪੜ੍ਹਨ ਵਾਲੇ। ਜਿਹਨਾਂ ਨੂੰ ਚਾਹੀਦਾ, ਗੁਰਦੁਆਰਾ ਸਾਹਿਬ ਦੇ ਆਫਿਸ ਹੈਗੇ ਨੇ, ਗੁਰਦੁਆਰਾ ਸਾਹਿਬ, ਰਕਾਬਗੰਜ ਸਾਹਿਬ, ਬੰਗਲਾ ਸਾਹਿਬ, ਹੋਰ ਗੁਰਦੁਆਰੇ ਪੂਰੇ ਵਰਲਡ ਦੇ ਅੰਦਰ ਇਤਿਹਾਸਿਕ ਗੁਰਦੁਆਰੇ, ਛੋਟੇ ਛੋਟੇ ਗੁਰਦੁਆਰੇ ਅੰਦਰ ਵੀ ਇਹ ਤੁਹਾਨੂੰ ਮਿਲਦੇ ਨੇ ਗੁਟਕਾ ਸਾਹਿਬ, ਜਿਹਨੂੰ ਲੈਣੇ ਹੋਣ। ਅੱਜ ਤੱਕ ਇੰਨੇ ਸਾਲਾਂ ਹੋ ਗਏ, ਇੰਨੇ ਵਰ੍ਹਿਆਂ ਹੋ ਗਏ, ਹਮੇਸ਼ਾ ਕੋਈ ਐਸੀ ਗੱਲ ਹੀ ਨਹੀਂ ਹੋਈ, ਕਦੀ ਆਨਲਾਈਨ ਵਿਕਿਆ ਨਹੀਂ। ਪਹਿਲੀ ਵਾਰ ਦੇਖਣ ਨੂੰ ਆਇਆ ਕਿ ਇਹਨਾਂ ਨੇ Amazon ਨੇ ਇੱਕ ਸ਼ੁਰੂ ਕੀਤਾ ਹੈ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਅਸੀਂ ਇਹਦੇ ਖਿਲਾਫ ਜਿੱਥੇ ਵੀ ਜਾਣਾ ਹੋਏਗਾ, ਪੰਜਾਬੀ ਪ੍ਰਮੋਸ਼ਨ ਕੌਂਸਲ ਸਮੁੱਚੀ ਟੀਮ ਜਾਏਗੀ। ਮੇਰਾ ਫਿਰ ਇੱਕ ਵਾਰੀ ਕਹਿਣਾ ਹੈ ਕਿ ਫਿਰ ਇੱਕ ਬਰਗਾੜੀ ਕਾਂਡ ਜਿਹੜਾ ਪੰਜਾਬ ਹੋਇਆ ਸੀ, ਉਹ ਦਿੱਲੀ ਜਾਂ ਕਿਸੇ ਹੋਰ ਜਗ੍ਹਾ ਨਾ ਹੋ ਜਾਏ। ਜਿਹੜਾ ਬੰਦਾ ਗੁਟਕਾ ਸਾਹਿਬ ਮੰਗਾ ਰਿਹਾ ਹੈ, ਇਹਨੂੰ ਫਾੜ ਕੇ, ਸੱਟ ਕੇ ਕੁਝ ਕਰ ਦੇ, ਕੋਈ ਕੁਝ ਹੋਰ ਕਰ ਦੇ, ਉਹਦੀ ਜ਼ਿੰਮੇਵਾਰੀ ਕਿਹਦੀ ਹੈ? Amazon ਦੀ ਜ਼ਿੰਮੇਵਾਰੀ ਨਹੀਂ ਹੈ, ਕਿਉਂਕਿ ਜਿਹੜੇ Amazon ਜਿਹੜਾ ਲੈ ਕੇ ਬੰਦਾ ਆ ਰਿਹਾ ਹੈ, ਉਹ ਕੋਈ ਗੁਰਸਿੱਖ ਤੇ ਹੈ ਨਹੀਂ।
ਔਰ ਉਹ ਪਾਨ ਵੀ ਖਾ ਰਿਹਾ, ਉਹ ਬੀੜੀ ਵੀ ਪੀ ਰਿਹਾ, ਉਹ ਸੜਕਾਂ ਤੇ ਉਹ ਪੈਰ ਰੱਖ ਕੇ ਉਹਦੇ ਤੇ, ਮੈਂ ਦੇਖਿਆ ਕਿ ਪੈਰ ਰੱਖ ਕੇ ਉਹ ਗੁਟਕਾ ਸਾਹਿਬ ਨੂੰ ਲੈ ਕੇ ਆਂਦਾ। ਕਿਆ ਸਾਨੂੰ ਇਸ ਗੱਲ ਦਾ ਸੋਚਣਾ ਨਹੀਂ ਚਾਹੀਦਾ? ਮੇਰੀ ਇੰਨੀ ਜ- ਸਿੱਖ ਜਥੇਬੰਦੀਆਂ ਨੇ ਕਿੱਥੇ ਗਈਆਂ ਸਾਰੀਆਂ? ਆਓ, ਅ, ਅਸੀਂ ਲੋਕ ਕੁਝ ਨਹੀਂ ਕਰ ਰਹੇ। ਮੈਂ ਬੜੀ ਦੇਰ ਦੀ ਵੇਟ ਕਰ ਰਿਹਾ ਸੀ ਕੋਈ ਕੋਈ ਉਹ ਮੁੱਦਾ ਚੁੱਕੇ ਕੋਈ ਹੋਰ। ਦੇਖਿਆ, ਅੱਜ ਬੜੀ ਦਿਲ ਨੂੰ ਠੇਸ ਪਹੁੰਚੀ ਜਦ ਮੈਂ ਦੇਖਿਆ ਉਸ Amazon ਦੇ ਅੰਦਰ Guru Granth Sahib ਮਹਾਰਾਜ ਦਾ ਵੀ ਉਹਨਾਂ ਨੇ ਕਰਤਾ ਹੈ। ਹੁਣ ਪਹਿਲੀ ਗੱਲ ਤਾਂ ਇਹ ਦੇਖਣਾ ਹੋਇਆ ਹੋਵੇਗਾ ਕਿ Guru Granth Sahib ਮਹਾਰਾਜ ਇਹ ਛਪਾ ਕਿੱਥੋਂ ਰਹੇ ਨੇ, ਪ੍ਰਿੰਟ ਕਿੱਥੋਂ ਕਰਾ ਰਹੇ ਨੇ, ਪ੍ਰਿੰਟਿੰਗ ਦਾ ਸੋਰਸ ਕੀ ਹੈ ਇਹਨਾਂ ਦਾ, Amazon ਦਾ, Amazon ਕਿੱਥੋਂ ਪਰਚੇਜ਼ ਕਰ ਰਹੀ ਹੈ, ਕਿਹੜੀ ਸੰਸਥਾ ਇਹਨਾਂ ਨੂੰ ਦੇ ਰਹੀ ਹੈ, ਕਿਉਂਕਿ ਸਾਰੇ ਇਸ ਦਾ ਜਵਾਬ ਜਿਹੜਾ ਉਹਨਾਂ ਨੂੰ ਦੇਣਾ ਪਏਗਾ। ਅੱਜ ਮੈਂ ਕ੍ਰਿਮੀਨਲ ਕੰਪਲੇਂਟ ਇਹਨਾਂ ਦੀ ਕੀਤੀ ਹੈ। ਮੈਨੂੰ ਆਸ਼ਵਾਸਨ ਦਿੱਤਾ ਡੀਸੀਪੀ ਸਾਹਿਬ ਨੇ ਪਰ ਫਸਟ ਨੇ ਕਿ ਬਈ ਜਲਦੀ ਜਲਦੀ ਇਸ ਕਾਰਵਾਈ ਹੋਏਗੀ, ਤੇ ਮੈਂ ਚਾਹੁੰਦਾ ਕਿ ਜਲਦੀ ਜਲਦੀ ਕਾਰਵਾਈ ਹੋਏ, ਨਹੀਂ ਤੇ ਅਸੀਂ ਅੱਗੇ ਤੱਕ ਵੀ ਜਾਏਂਗੇ।
ਕੰਪਲੇਂਟ ਕਿਹਦੇ ਕੋਲ ਦਿੱਤੀ ਹੈ? ਕੀ ਉਹਨਾਂ ਨੇ ਕਿਹਾ ਹੈ?
ਅ, ਮੇਰੇ ਕੋਲ ਐਡੀਸ਼ਨਲ ਡੀਸੀਪੀ ਸਾਹਿਬ ਮਿਲੇ ਸੀ, ਅ, ਅਵਿਨਾਸ਼ ਰੋਏ ਜੀ, ਉਹਨਾਂ ਨੇ ਮੇਰੀ ਗੱਲ ਹੋਈ ਹੈ। ਉਹਨਾਂ ਨੇ ਕਿਹਾ ਜੀ ਰਿਸੀਵ ਕਰਾ ਦਿਓ, ਜ਼ਰੂਰ ਇਹਦੇ ਤੇ ਕਾਰਵਾਈ ਕਰੇਂਗੇ, ਉਹ ਜਲਦੀ ਇਹਦੇ ਤੇ ਕਾਰਵਾਈ ਕਰਨਗੇ।